ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਜੀ। ਸਾਰੇ ਬਹੁਤ ਪਿਆਰੇ ਸੂਟ ਹੋਣਗੇ ਤੇ ਪ੍ਰਾਈਸ ਜਿਹੜੇ ਸੂਟਾਂ ਦੇ, ਤਿੰਨ ਚਾਰ ਤਰ੍ਹਾਂ ਦੇ ਆਪਾਂ ਕਲੈਕਸ਼ਨ ਦਿਖਾਵਾਂਗੇ। ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ। ਬਹੁਤ ਸੋਹਣੇ ਸਰਦਾਰੀ ਸੂਟ ਹੈ ਜੀ ਰਾਮਟੈਕਸ ਬ੍ਰਾਂਡ ਦੇ ਸਾਰੇ, ਤੇ ਪ੍ਰਾਈਸ ਨਾਲ ਦੀ ਨਾਲ ਦੱਸੀ ਜਾਣੇ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਕਿਤੇ ਤੁਹਾਨੂੰ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਆਪਣੇ ਘਰੇ ਬੈਠੇ ਆਪਣੀ ਪਸੰਦ ਦਾ ਸੂਟ ਆਰਡਰ ਕਰ ਸਕਦੇ ਹੋ ਤੇ ਘਰੇ ਮੰਗਵਾ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਪਲੀਜ਼ ਆਪਣਾ ਐਡਰੈਸ ਭੇਜ ਕੇ, ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਮੇਰੀ ਸ਼ਾਪ ਤੇ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਹੈ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ ਜੀ। ਜਦ ਤੁਸੀਂ ਆਨਲਾਈਨ ਸੂਟ ਬੁੱਕ ਕਰਾਉਂਦੇ ਹੋ ਤਾਂ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ, ਚਾਹੇ ਲੋਕਲ ਕਸਟਮਰ ਹੈ, ਚਾਹੇ ਬਾਹਰ ਵਾਲੇ ਕਸਟਮਰ ਹੈ। ਬਾਕੀ ਸ਼ਾਪ ਤੇ ਜਦ ਮਰਜ਼ੀ ਜਿਨ੍ਹਾਂ ਨੇ ਮੈਨੂੰ ਮਿਲਣਾ ਹੈ ਜਾਂ ਵੈਸੇ ਦਿਲ ਕਰਦਾ ਆਉਣ ਨੂੰ, ਤੁਹਾਨੂੰ ਨੇੜੇ ਪੈਂਦਾ ਰਾਜਪੁਰੇ, ਤੁਸੀਂ ਆ ਸਕਦੇ ਹੋ ਤਾਂ ਮੋਸਟ welcome ਹੈ ਜੀ। ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਆ ਸਕਦੇ ਹੋ, ਪਰ ਸੰਡੇ ਨਾ ਆਇਓ। ਸੰਡੇ ਹਮੇਸ਼ਾ ਹੀ ਸ਼ਾਪ ਅਸੀਂ ਕਲੋਜ਼ ਰੱਖਦੇ ਹਾਂ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰਾਮਟੈਕਸ ਬ੍ਰਾਂਡ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ। ਛੋਟੀ ਬੂਟੀ ਦੇ ਵਿੱਚ ਕੰਟਰਾਸਟ ਦੇਖੋ ਪਹਿਲਾਂ ਤਾਂ ਸੂਟ ਦਾ ਕਿੰਨਾ ਪਿਆਰਾ, ਯੈਲੋ ਤੇ ਗ੍ਰੇ ਦਾ ਕੰਟਰਾਸਟ, ਬਹੁਤ ਪਿਆਰਾ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ ਕੰਟਰਾਸਟ ਹੈ। ਇਹ ਜਿਹੜਾ ਕਲਰ ਆਪਸ਼ਨ ਹੈ, ਜਿਵੇਂ ਜਿਵੇਂ ਦੀ ਪ੍ਰਿੰਟਿੰਗ ਹੈ ਲਾ ਲਓ, ਇਹ ਚਾਹੇ ਕੁੜੀਆਂ ਪਾ ਲੈਣ, ਚਾਹੇ ਮੰਮੀਆਂ ਪਾ ਲੈਣ, ਕਿਉਂਕਿ ਛੋਟੇ ਪ੍ਰਿੰਟ ਦੇ ਵਿੱਚ ਸਰਦਾਰੀ ਸੂਟ ਹੈ, ਪਿਓਰ ਦੇ ਦੁਪੱਟੇ ਨਾਲ। ਇਹ ਕੋਈ ਲਾਈਨਿੰਗ ਨਹੀਂ ਲੱਗਣੀ, ਪਿਓਰ ਜਿਹੜੀ ਕੈਮਰਿਕ ਕਾਟਨ ਹੁੰਦੀ ਹੈ ਉਹਦੇ ਵਿੱਚ ਸੂਟ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਗ੍ਰੇ ਬੇਸ ਹੈ ਸੂਟ ਦਾ, ਯੈਲੋ ਕਲਰ ਦੀ ਪ੍ਰਿੰਟਿੰਗ ਤੇ ਨਾਲ ਹੈਗਾ ਘੇਰੇ ਤੇ ਵਰਕ। ਦੇਖੋ ਕਿੰਨਾ ਪਿਆਰਾ, ਮਲਟੀ ਵੇਲ ਵੀ ਹੋਈ ਹੈ, ਲੱਗੀ ਹੋਈ ਹੋਈ ਹੈ ਤੇ ਨਾਲ ਹੈਗੀ ਜੁਆਇੰਟਰ ਲੇਸ ਪਾ ਕੇ। ਇਹ ਦੇਖੋ ਸਿੰਗਲ ਥ੍ਰੈਡ ਦਾ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਗ੍ਰੇ ਔਰਗੈਂਜ਼ਾ ਦਾ ਪੈਚ ਲਗਾ ਕੇ ਬਹੁਤ ਸੋਹਣਾ ਵਰਕ। ਨੈਕ ਵੀ ਆਪਾਂ ਕੋਈ ਪੋਟਲੀ ਵਗੈਰਾ ਨੈਕ ਰੈਡੀ ਕਰਕੇ ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। ਗ੍ਰੇ ਤੇ ਯੈਲੋ ਦਾ ਕੰਟਰਾਸਟ ਦੇਖੋ, 3 ਮੀਟਰ ਦੀ ਨਾਲ ਕੈਮਰਿਕ ਕਾਟਨ ਦੀ ਬਾਟਮ ਹੈ ਸੇਮ ਬੇਸ ਦੇ ਵਿੱਚ ਹੀ, ਕਿਉਂਕਿ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ। ਲੋਗੋ ਲੱਗਿਆ ਹੁੰਦਾ ਸੂਟ ਤੇ ਹਮੇਸ਼ਾ, ਕਿਸੇ ਵੀ ਬ੍ਰਾਂਡ ਦਾ ਹੋਵੇ ਨਾ, ਕੰਨੀ ਤੇ ਲਿਖਿਆ ਹੁੰਦਾ। ਰਾਮਟੈਕਸ ਬ੍ਰਾਂਡ ਦੇ ਹਮੇਸ਼ਾ ਸਾਈਡ ਤੇ ਲੋਗੋ ਬਣਿਆ ਹੁੰਦਾ ਤੇ ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਹੈ। 3 ਮੀਟਰ ਦੀ ਬਾਟਮ ਹੁੰਦੀ ਹੈ ਜੀ ਹਮੇਸ਼ਾ ਰਾਮਟੈਕਸ ਬ੍ਰਾਂਡ ਦੇ ਸੂਟਾਂ ਦੇ ਨਾਲ। 2.5 ਮੀਟਰ ਦੀ ਸ਼ਰਟ ਦੀ ਕੱਟ ਹੈ। ਕਲਰ ਕੰਬੀਨੇਸ਼ਨ ਦੇਖੋ ਸੂਟ ਦਾ ਕਿੰਨਾ ਪਿਆਰਾ, ਬੜਾ ਪਿਆਰਾ ਸਰਦਾਰੀ ਸੂਟ ਹੈ, ਮੈਨੂੰ ਬਹੁਤ ਸੋਹਣਾ ਲੱਗਿਆ ਇਹ ਵਾਲਾ ਸੂਟ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ ਡਬਲ ਕਲਰ ਦੇ ਵਿੱਚ। ਪੱਲੇ ਆ ਜਿਹੜੇ ਦੁਪੱਟੇ ਦੇ ਯੈਲੋ ਕਲਰ ਦੇ, ਸੈਂਟਰ ਵਿੱਚੋਂ ਹੈਗਾ ਗ੍ਰੇ ਕਲਰ ਦਾ ਤੇ ਗ੍ਰੇ ਕਲਰ ਦੀ ਉਹ ਬਰੀਕ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬੜਾ ਪਿਆਰਾ ਸਰਦਾਰੀ ਸੂਟ ਹੈ। ਜਿਨ੍ਹਾਂ ਨੂੰ ਪਿਓਰ ਦੇ ਦੁਪੱਟੇ ਪਸੰਦ ਹੈ, ਸਿਰ ਤੇ ਵੀ ਲੈਣਾ ਹੁੰਦਾ, ਉਹਨਾਂ ਲਈ ਬੈਸਟ ਸੂਟ ਹੈ। ਮੇਨ ਗੱਲ ਹੈ ਫੈਬਰਿਕ ਰਾਮਟੈਕਸ ਬ੍ਰਾਂਡ ਦਾ ਤੇ ਨਾ ਤਾਂ ਕੋਈ ਲਾਈਨਿੰਗ ਲੱਗਣੀ ਹੈ। ਤੇ ਪ੍ਰਾਈਸ ਹੈਗਾ 1800, 1800 ਪ੍ਰਾਈਸ ਦੇ ਨਾਲ ਹੈ ਜੀ ਅੱਜ ਦਾ ਆਪਣਾ ਪਹਿਲਾ ਸੂਟ, 1800 ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਹੀ ਕਲਰ ਆਪਸ਼ਨ ਪਿੰਕ ਤੇ ਗ੍ਰੇ ਦੀ ਹੈ। ਪਹਿਲਾਂ ਯੈਲੋ ਤੇ ਗ੍ਰੇ ਸੀਗਾ, ਹੁਣ ਪਿੰਕ ਤੇ, ਪਿੰਕ ਵੀ ਨਹੀਂ ਕਹਿ ਸਕਦੇ, ਥੋੜੀ ਪੀਚ ਜੀ ਟੋਨ ਤੇ ਪਿੰਕ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਬਹੁਤ ਸੋਹਣਾ ਛੋਟੇ ਪ੍ਰਿੰਟ ਦੇ ਵਿੱਚ ਬੜਾ ਪਿਆਰਾ ਸਰਦਾਰੀ ਸੂਟ ਹੈ। ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ ਸੂਟ ਦੀ। ਘੇਰੇ ਤੇ ਬਹੁਤ ਸੋਹਣਾ ਵਰਕ ਹੈ, ਘੇਰੇ ਤੇ ਬੜਾ ਪਿਆਰਾ ਵਰਕ ਘੇਰੇ ਤੇ ਹੋਇਆ। ਗ੍ਰੇ ਕਲਰ ਦੀ ਉਹ ਨਾਲ ਬਾਟਮ ਹੈ ਜੀ, 3 ਮੀਟਰ ਦੀ ਨਾਲ ਗ੍ਰੇ ਕਲਰ ਦੀ। ਕਲਰ ਕੰਬੀਨੇਸ਼ਨ ਬੜਾ ਪਿਆਰਾ ਸੂਟ ਦਾ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹਦੇ ਵਿੱਚ ਦੋ ਹੀ ਕਲਰ ਹੈ ਆਪਣੇ ਕੋਲ। ਤੇ ਨਾਲ ਪਿਓਰ ਦਾ ਦੁਪੱਟਾ ਡਬਲ ਕਲਰ ਦੇ ਵਿੱਚ। ਪੱਲੇ ਹੈਗੇ ਆ ਦੇਖੋ ਪੀਚ ਜੀ ਟੋਨ ਤੇ ਜਿਹੜਾ ਪਿੰਕ ਹੁੰਦਾ ਉਹ ਵਾਲਾ ਕਲਰ ਹੈ ਤੇ ਗ੍ਰੇ ਕਲਰ ਬੇਸ, ਸੈਂਟਰ ਦੇ ਵਿੱਚ ਗ੍ਰੇ ਕਲਰ ਹੈ ਤੇ ਗ੍ਰੇ ਕਲਰ ਦੀ ਉਹ ਲੇਸ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। 1800 ਪ੍ਰਾਈਸ ਹੈ ਜੀ, 1800 ਪ੍ਰਾਈਸ ਦੇ ਨਾਲ, 1800 ਪ੍ਰਾਈਸ ਦੇ ਨਾਲ ਇਹ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ। ਕਿਸੇ ਵੀ ਸੂਟ, ਜਿੰਨੇ ਸੂਟ ਅੱਜ ਦਿਖਾਵਾਂਗੇ, ਕਿਸੇ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਸੂਟਾਂ ਨੂੰ ਵਿਦਆਊਟ ਲਾਈਨਿੰਗ ਬਣਨਗੇ।
ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ ਆਪਾਂ। ਇਹ ਦੇਖੋ ਕਿੰਨਾ ਪਿਆਰਾ ਮੈਰੂਨ ਰਸਟ ਜਿਹਾ ਕਲਰ ਹੈ। ਕਾਲਸ ਤੇ ਮੈਰੂਨ ਨਹੀਂ, ਥੋੜਾ ਰਸਟ ਟੋਨ ਤੇ ਜਿਹੜਾ ਮੈਰੂਨ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਪਹਿਲਾਂ ਤਾਂ ਪ੍ਰਿੰਟ ਜ਼ਰੂਰ ਦੇਖਿਆ ਕਰੋ ਸੂਟ ਦਾ, ਕਿਉਂਕਿ ਮੈਨੂੰ ਆਪ ਨੂੰ ਪ੍ਰਿੰਟ ਸੂਟ ਬਹੁਤ ਪਸੰਦ ਹੈ। ਸਾਰੇ ਸੂਟ ਮੇਰੇ ਪੂਰੇ ਸਿਲੈਕਟ ਕੀਤੇ ਹੁੰਦੇ ਆ, ਜਿਹੜਾ ਮੇਰੇ ਆਪ ਦੇ ਮਨ ਨੂੰ ਲੱਗਦਾ ਮੈਂ ਉਹੀ ਚੀਜ਼ ਵੀਡੀਓ 'ਚ ਦਿਖਾਉਣੀ ਹੁੰਦੀ ਆ। ਪ੍ਰਿੰਟ ਦੇਖੋ, ਨਾ ਤਾਂ ਪ੍ਰਿੰਟ ਜ਼ਿਆਦਾ ਵੱਡਾ ਨਾ ਛੋਟਾ। ਉੱਪਰੋਂ ਕਲਰ ਦੇਖੋ, ਜਿਵੇਂ ਅੱਗੇ ਅੱਗੇ ਹੁਣ ਆਪਣੇ ਤਿਉਹਾਰ ਆਉਂਦੇ ਆ, ਫਿਰ ਅੱਗੇ ਗਰਮੀ ਵੀ ਹੈ, ਆਪਾਂ ਨੂੰ ਲਾਈਨਿੰਗ ਵਾਲਾ ਸੂਟ ਪਾਉਣ ਨੂੰ ਦਿਲ ਨਹੀਂ ਕਰਦਾ, ਪਰ ਥੋੜਾ ਡਾਰਕ ਚਾਰਟ ਲੈਣਾ ਤਾਂ ਇਹ ਵਾਲੇ ਸੂਟ ਬੈਸਟ ਹੈ ਜੀ। ਦੇਖੋ ਨੈਕ ਤੇ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਸਾਰਾ ਆਰੀ ਵਰਕ ਕੀਤਾ ਹੋਇਆ। ਦੇਖੋ ਹਲਕਾ ਹਲਕਾ ਗੱਠ ਕਢਾਈ ਦਾ ਹੈਂਡ ਵਰਕ ਵੀ ਹੋਇਆ ਨੈਕ ਤੇ, ਤੇ ਨਾਲ ਹੈਗਾ ਘੇਰੇ ਤੇ ਵਰਕ। ਇਹ ਦੇਖੋ ਕਿੰਨਾ ਪਿਆਰਾ ਸਾਰਾ ਹੈਂਡ ਵਰਕ ਕੀਤਾ ਹੋਇਆ ਇਹ ਘੇਰੇ ਤੇ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਨਾਲ 3 ਮੀਟਰ ਦੀ ਕਾਟਨ ਦੀ ਬਾਟਮ ਹੈ ਜੀ ਨਾਲ। ਕਾਟਨ ਬਹੁਤ ਫਾਈਨ ਹੈ ਇਹ ਵਾਲੇ ਸੂਟ ਦੀ। ਤੇ ਨਾਲ ਦੇਖ ਸਕਦੇ ਹੋ ਤੁਸੀਂ ਘੇਰੇ ਤੇ ਦੇਖੋ ਕਿੰਨਾ ਪਿਆਰਾ ਘੇਰਾ ਤੇ ਨੈਕ ਦੋਨੋਂ ਬਣੇ ਹੋਏ ਆ ਸੂਟ ਦੇ। ਰਸਟ ਮੈਰੂਨ ਜਿਹਾ ਕਲਰ ਹੈ ਸੂਟ ਦਾ। ਤੇ ਇਸ ਦੇ ਨਾਲ ਹੈਗਾ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ, ਕਿਉਂਕਿ ਰਾਮਟੈਕਸ ਬ੍ਰਾਂਡ ਦੇ ਸੂਟਾਂ ਦੇ ਨਾਲ ਫੁੱਲ ਲੈਂਥ ਦੇ ਦੁਪੱਟੇ ਹੁੰਦੇ। ਤੇ ਦੁਪੱਟੇ ਦੇ ਸੇਮ ਕਲਰ ਦੀ ਲੇਸ ਲੱਗੀ ਹੋਈ ਹੈ, ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। 2400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। 2400 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹ ਸੇਮ ਦੇ ਵਿੱਚ ਕਲਰ ਹੈਗਾ ਆਪਣੇ ਕੋਲ, ਮੋਰਪੰਖੀ ਕਲਰ ਹੈ ਜੀ, ਪੀਕੌਕ ਬਲੂ ਕਲਰ ਦੀ ਟੋਨ ਦੇ ਵਿੱਚ ਹੈ, ਥੋੜੀ ਗ੍ਰੀਨਿਸ਼ ਟੋਨ ਤੇ ਪੀਕੌਕ ਬਲੂ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਦੇਖੋ ਮੋਰਪੰਖੀ ਰੰਗ ਵੀ ਅਲੱਗ ਜਿਹਾ ਹੀ ਹੈ, ਬੜਾ ਪਿਆਰਾ, ਬੜਾ ਪਿਆਰਾ ਪ੍ਰਿੰਟ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਨੈਕ ਦੇਖੋ ਕਿੰਨਾ ਪਿਆਰਾ। ਇਹ ਜਦੋਂ ਇਹ ਸ਼ੇਪ ਆਣੀ ਹੈ ਨੈਕ ਦੀ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਜਦੋਂ ਇਹਦੇ ਨੈਕ ਬਣਦਾ ਇਹ ਵਾਲਾ। ਸਾਰਾ ਹੈਂਡ ਵਰਕ ਹੋਇਆ ਤੇ ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ, ਸਾਰਾ ਇਹ ਆਊਟਲਾਈਨਿੰਗ ਕੀਤੀ ਹੋਈ ਹੈ। ਇਹਨਾਂ ਸੂਟਾਂ ਨੂੰ ਵੀ ਚਾਹੇ ਤੁਸੀਂ ਏਜ ਦੇ ਅਕੋਰਡਿੰਗ ਛੋਟਾ ਪ੍ਰਿੰਟ ਹੈ ਤਾਂ ਵੀ ਪਾ ਸਕਦੇ ਹੋ, ਕੁੜੀਆਂ ਨੇ ਪਾਣਾ ਤਾਂ ਵੀ ਪਾ ਸਕਦੇ ਹੋ। ਨਾ ਤਾਂ ਲਾਈਨਿੰਗ ਲੱਗਣੀ ਹੈ। ਤੇ ਨਾਲ ਹੈਗਾ ਦੇਖੋ 3 ਮੀਟਰ ਦੀ ਬਾਟਮ ਹੈ ਜੀ ਨਾਲ। ਨਾਲ ਹੈਗਾ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਮਸਲੀਨ ਦਾ।
ਇਹ ਲੁੱਕ ਆ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਹੈ ਦੁਪੱਟੇ ਤੇ ਵੀ। ਪਿਆਰਾ ਸੂਟ ਹੈ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਪਰਪਲ ਬਲੂ ਜਿਹਾ ਕਲਰ ਹੈ। ਦੇਖੋ, ਨਾ ਤਾਂ ਇਹ ਬਲੂ ਹੈ, ਨਾ ਇਹ ਪਰਪਲ ਹੈ, ਅਲੱਗ ਜਿਹਾ ਹੀ ਸ਼ੇਡ ਹੈ। ਹੈ ਤਾਂ ਕਾਲਸ ਤੇ ਜਿਹੜਾ ਪਰਪਲ ਕਲਰ ਹੈ, ਉਹ ਕਹਿ ਸਕਦੇ ਹਾਂ ਆਪਾਂ ਇਹਨੂੰ, ਕਾਲਸ ਤੇ ਪਰਪਲ ਕਲਰ। ਨੈਕ ਤੇ ਸਾਰਾ ਹੈਂਡ ਵਰਕ ਹੈ, ਬੜਾ ਪਿਆਰਾ ਪ੍ਰਿੰਟ ਤੇ ਘੇਰੇ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ। ਤੇ ਕਾਟਨ ਇੰਨੀ ਜ਼ਿਆਦਾ ਸੌਫਟ ਹੈ ਇਹ ਵਾਲੇ ਸੂਟ ਦੀ, ਬਹੁਤ ਜ਼ਿਆਦਾ। 3 ਮੀਟਰ ਦੀ ਨਾਲ ਪਲੇਨ ਬਾਟਮ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ, ਲੇਸ ਦੀ ਫਿਨਿਸ਼ਿੰਗ ਦੇ ਨਾਲ। ਪ੍ਰੋਪਰ ਦੁਪੱਟਾ ਵੀ ਫੁੱਲ ਰੈਡੀ ਹੈ, ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈਗੀ ਸੂਟ ਨੂੰ, ਬਸ ਸਟਿਚ ਕਰਾ ਕੇ ਤੁਸੀਂ ਵੀਅਰ ਕਰਨਾ। ਇਹ ਦੇਖੋ ਲੁੱਕ ਕਿੰਨੀ ਪਿਆਰੀ ਹੈ ਸੂਟ ਦੀ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਦੇ ਨਾਲ ਮੈਂ ਤਿੰਨ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ ਡਾਰਕ ਕਲਰ ਦੇ ਵਿੱਚ, 2400 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਸੋਬਰ ਸਰਦਾਰੀ ਸੂਟ ਹੈ ਜੀ। ਇਹ ਪਿਓਰ ਮਸਲੀਨ ਦਾ ਸੂਟ ਹੈ। ਇਹ ਮਸਲੀਨ ਤੇ ਤੁਹਾਡੀ ਚੋਇਸ ਹੁੰਦੀ ਹੈ ਵੀ ਤੁਸੀਂ ਲਾਈਨਿੰਗ ਲਵਾਉਣੀ ਹੈ ਕਿ ਨਹੀਂ। ਜੇ ਤਾਂ ਲਾਈਨਿੰਗ ਲਵਾ ਕੇ ਬਣਾ ਲਓਗੇ ਤਾਂ ਜ਼ਿਆਦਾ ਵਧੀਆ। ਬਹੁਤ ਸੋਹਣਾ ਲਾਈਨਿੰਗ ਲਾ ਕੇ ਬਣਨਾ ਇਹ ਸੂਟ ਤੇ ਬਰੀਕ ਪ੍ਰਿੰਟ ਦੇ ਵਿੱਚ ਹੈ ਜੀ ਇਹ ਸੂਟ। ਦੇਖੋ, ਬਿਲਕੁਲ ਬਰੀਕ ਬੂਟੀ ਦੇ ਵਿੱਚ ਬਹੁਤ ਸੋਹਣੇ ਸਰਦਾਰੀ ਸੂਟ। ਜਿਨ੍ਹਾਂ ਨੂੰ ਸਰਦਾਰੀ ਸੂਟ ਪਸੰਦ ਹੈ ਵੀ ਬੁੱਕਲ ਮਾਰ ਕੇ ਦੁਪੱਟਾ ਲੈਣਾ ਹੁੰਦਾ ਹੈ ਵੱਡੇ ਅਰਜ ਦਾ ਦੁਪੱਟਾ ਚ, ਤਾਂ ਰਾਮਟੈਕਸ ਬ੍ਰਾਂਡ ਦੇ ਸੂਟ ਸਭ ਤੋਂ ਬੈਸਟ ਹੁੰਦੇ ਜੀ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਤੇ ਨੈਕ ਤੇ ਹੈਗਾ ਇਹ ਸਾਰਾ ਹੈਂਡ ਵਰਕ ਕੀਤਾ ਹੋਇਆ। ਦੇਖੋ, ਹੱਥ ਦਾ ਕੰਮ ਹੈ ਨੈਕ ਤੇ। ਘੇਰੇ ਤੇ ਹਲਕੀ ਹਲਕੀ ਆਊਟਲਾਈਨਿੰਗ ਕੀਤੀ ਹੋਈ ਹੈ ਬਸ। ਇਹ ਦੇਖੋ, ਹਲਕਾ ਹਲਕਾ ਵਰਕ ਘੇਰੇ ਤੇ ਕੀਤਾ ਹੋਇਆ। ਨਾਲ 3 ਮੀਟਰ ਦੀ ਬਾਟਮ ਹੈ ਜੀ ਪਿਓਰ ਮਸਲੀਨ ਦੀ। ਉਹ ਬੜਾ ਪਿਆਰਾ ਲਾਈਟ ਕਲਰ ਦੇ ਵਿੱਚ ਹੀ ਰਹਿਣਗੇ ਇਹ ਸੂਟ, ਸਕਿਨ ਬੇਸ ਰਹਿਣਾ ਹੈ। ਮੈਂ ਤੁਹਾਨੂੰ ਚਾਰ ਸੂਟ ਦਿਖਾਣੇ ਆ, ਬਸ ਜਿਹੜੀ ਇਹ ਪ੍ਰਿੰਟਿੰਗ ਹੈ ਇਹਦਾ ਕਲਰ ਚੇਂਜ ਹੋਈ ਜਾਣਾ। ਇਹ ਦੇਖੋ ਕਿੰਨਾ ਪਿਆਰਾ ਸੂਟ ਤੇ ਨਾਲ ਪਿਓਰ ਮਸਲੀਨ ਦਾ ਹੀ ਦੁਪੱਟਾ। ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ ਤੇ ਬਰੀਕ ਲੇਸ ਲੱਗੀ ਹੋਈ ਹੈ ਜੀ। ਇਹ ਲੁੱਕ ਆ ਜਾਣੀ। ਜੇ ਵਿਦਆਊਟ ਲਾਈਨਿੰਗ ਵੀ ਤੁਸੀਂ ਬਣਾਉਣਾ ਤਾਂ ਵਿਦਆਊਟ ਲਾਈਨਿੰਗ ਵੀ ਸੂਟ ਬਣ ਜਾਣਾ। ਜਿਹੜੇ ਥੋੜੇ ਲੂਜ਼ ਫਿਟਿੰਗ ਚ ਪਾਉਂਦੇ ਆ ਤਾਂ ਵਿਦਆਊਟ ਲਾਈਨਿੰਗ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ ਸੂਟ ਨੂੰ, ਪਰ ਜੇ ਲਾਈਨਿੰਗ ਲਵਾ ਲਓਗੇ ਤਾਂ ਬਹੁਤ ਜ਼ਿਆਦਾ ਗ੍ਰੇਸ ਆਣੀ ਹੈ ਕਿ ਬਹੁਤ ਪਿਆਰਾ ਸਰਦਾਰੀ ਸੂਟ ਹੈ ਜੀ ਰਾਮਟੈਕਸ ਬ੍ਰਾਂਡ ਦਾ ਇਹ। 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਮੈਂ ਤੁਹਾਨੂੰ ਹੁਣ ਕਲਰ ਦਿਖਾਣੀ ਹੈ, ਬਸ ਹਲਕਾ ਹਲਕਾ ਬੂਟੀ ਦਾ ਫਰਕ ਰਹੀ ਜਾਣਾ। ਜਿਵੇਂ ਇਹਦੇ ਵਿੱਚ ਮਸਟਰਡ ਜਿਹੀ ਟੋਨ ਦੇ ਵਿੱਚ ਔਰੇਂਜ ਮਸਟਰਡ ਜਿਹਾ ਟੋਨ ਸੀਗੀ, ਇਹਦੇ ਵਿੱਚ ਹੈਗੀ ਹੈ ਬਲੂ ਗ੍ਰੀਨ ਕਲਰ ਦੀ ਬੂਟੀ।
ਪ੍ਰਿੰਟ ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਹੈ। ਇਹ ਵਾਲੇ ਸੂਟ ਕੁੜੀਆਂ ਵੀ ਪਾ ਸਕਦੀਆਂ ਬਰੀਕ ਪ੍ਰਿੰਟ ਦੇ ਵਿੱਚ। ਜਿਵੇਂ ਤੁਸੀਂ ਆਫਿਸ ਵਗੈਰਾ ਜਾਂਦੇ ਹੋ, ਥੋੜਾ ਜਿਹਾ ਲਾਈਟ ਸੋਬਰ ਸੂਟ ਪਾਉਣਾ ਹੁੰਦਾ ਤਾਂ ਬੈਸਟ ਸੂਟ ਹੈ। ਦੇਖੋ, ਨੈਕ ਤੇ ਬਹੁਤ ਪਿਆਰਾ ਹੈਂਡ ਵਰਕ ਕੀਤਾ ਹੋਇਆ, ਘੇਰੇ ਤੇ ਹਲਕੀ ਹਲਕੀ ਆਊਟਲਾਈਨ ਹੈ ਤੇ 3 ਮੀਟਰ ਦੀ ਪਿਓਰ ਮਸਲੀਨ ਦੀ ਸਕਿਨ ਕਲਰ ਦੀ ਉਹ ਬਾਟਮ ਹੈ ਜੀ ਨਾਲ। ਲੁੱਕ ਹੀ ਬਹੁਤ ਪਿਆਰੀ ਹੈ ਸੂਟਾਂ ਦੀ। ਇੱਕ ਤਾਂ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਤੇ ਨਾਲ ਪਿਓਰ ਮਸਲੀਨ ਦਾ ਹੀ ਦੁਪੱਟਾ, ਪੂਰਾ ਸਰਦਾਰੀ ਦੁਪੱਟੇ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ। 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਕਲਰ ਆ ਗਿਆ, ਦੇਖੋ ਇਹਦੇ ਵਿੱਚ ਬੜਾ ਸੋਹਣਾ ਮਹਿੰਦੀ ਜਿਹਾ ਕਲਰ ਹੈ, ਬੂਟੀ ਦਾ ਕਲਰ ਹੈ ਮਹਿੰਦੀ, ਬਸ ਬੇਸ ਸਕਿਨ ਰਹਿਣਾ ਸੂਟ ਦਾ। ਉਵੇਂ ਹੀ ਨੈਕ ਤੇ ਵਰਕ ਹੈ, ਸਾਰਾ ਹੈਂਡ ਵਰਕ ਹੋਇਆ ਜੀ ਨੈਕ ਤੇ। 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ ਤੇ ਪਿਓਰ ਮਸਲੀਨ ਦੀ ਉਹ ਸ਼ਰਟ ਹੈ। ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਘੇਰੇ ਤੇ ਹਲਕੀ ਹਲਕੀ ਆਊਟਲਾਈਨਿੰਗ ਹੈ ਤੇ ਨਾਲ ਪਿਓਰ ਮਸਲੀਨ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਗਈ ਸੂਟ ਦੀ, ਦੇਖੋ ਕਿੰਨਾ ਪਿਆਰਾ, 2600 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਪਿੰਕ ਪਿਆਜੀ ਕਲਰ, ਪਿੰਕ ਟੋਨ ਦੇ ਵਿੱਚ ਫਲਾਵਰਸ ਹੈ। ਬੇਸ ਸਕਿਨ ਸੂਟ ਦਾ ਸਕਿਨ ਕਲਰ ਹੀ ਰਹਿਣਾ ਜੀ। ਨੈਕ ਤੇ ਸਾਰਾ ਹੈਂਡ ਵਰਕ, ਸਾਰਾ ਹੈਂਡ ਵਰਕ ਕੀਤਾ ਹੋਇਆ ਨੈਕ ਤੇ। ਘੇਰੇ ਤੇ ਬਹੁਤ ਸੋਹਣੀ ਆਊਟਲਾਈਨਿੰਗ ਕੀਤੀ ਹੋਈ ਹੈ। 3 ਮੀਟਰ ਦੀ ਸਕਿਨ ਕਲਰ ਦੀ ਬਾਟਮ ਹੈ ਜੀ ਨਾਲ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ 2.5 ਮੀਟਰ ਦਾ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਗਿਆ 2600 ਪ੍ਰਾਈਸ ਦੇ ਨਾਲ। ਇਹ ਮੈਂ ਚਾਰ ਸੂਟ ਤੁਹਾਨੂੰ ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਦਿਖਾਏ ਆ, ਬੜੇ ਸੋਹਣੇ ਮਲਟੀ ਦੇ ਵਿੱਚ, ਹੈਂਡ ਵਰਕ ਦੇ ਵਿੱਚ, 2600 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਲੀਲਨ ਦੇ ਵਿੱਚ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗਣੀ। ਰਾਮਟੈਕਸ ਬ੍ਰਾਂਡ ਦਾ ਹੀ ਸੂਟ ਹੈ, ਬਹੁਤ ਪਿਆਰੇ ਵਰਕ ਦੇ ਨਾਲ। ਇਹ ਦੇਖੋ, ਸਾਰਾ ਵਰਕ ਕੀਤਾ ਹੋਇਆ, ਲਾਈਟ ਸੋਬਰ ਜਿਹਾ ਕਲਰ ਹੈ ਸੂਟ ਦਾ। ਇਹ ਸਾਰਾ ਵਰਕ ਹੈ, ਘੇਰੇ ਤੱਕ ਦੇਖ ਸਕਦੇ ਹੋ, ਬੜਾ ਪਿਆਰਾ ਵਰਕ ਕੀਤਾ ਹੋਇਆ।
ਤੇ ਨਾਲ ਹੈਗਾ ਮਸਲੀਨ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਕਾਰਨਰਸ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ ਦੁਪੱਟੇ ਦੇ ਕਾਰਨਰਸ ਤੇ। ਇਹ ਦੁਪੱਟੇ ਦੇ ਕਾਰਨਰ ਹੈ ਤੇ ਵਿੱਚ ਵੀ ਦੁਪੱਟੇ 'ਚ ਸਾਰੇ 'ਚ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਦੁਪੱਟੇ ਦੇ ਵਿੱਚ ਕੀਤਾ ਹੋਇਆ। ਇਹਦੇ ਲਾਈਟ ਡਾਰਕ ਦਾ ਬੜਾ ਸੋਹਣਾ ਕੰਬੀਨੇਸ਼ਨ ਹੈ ਜੀ ਸੂਟ ਦਾ। ਇਹ ਲੁੱਕ ਆ ਜਾਣੀ ਹੈ ਦੁਪੱਟੇ ਦੀ। 2600 ਪ੍ਰਾਈਸ ਹੈ, 2600 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਲਾਈਟ ਗ੍ਰੇ ਤੇ ਡਾਰਕ ਗ੍ਰੇ ਦਾ ਕੰਟਰਾਸਟ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਸੋਹਣਾ ਵਰਕ ਕੀਤਾ ਹੋਇਆ ਨੀਚੇ ਤੱਕ, ਘੇਰੇ ਤੱਕ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਹੈਂਡ ਵਰਕ ਵੀ ਹੈ, ਵਿੱਚ ਮਸ਼ੀਨੀ ਵਰਕ ਵੀ ਹੈ, ਦੋਨੋਂ ਤਰ੍ਹਾਂ ਦਾ ਵਰਕ ਕੀਤਾ ਹੋਇਆ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਬਹੁਤ ਸੋਹਣਾ ਵਰਕ ਦੁਪੱਟੇ ਤੇ ਹੈ। ਕਾਰਨਰਸ ਵੀ ਬੜੇ ਪਿਆਰੇ ਰੈਡੀ ਕੀਤੇ ਹੋਏ ਆ, ਵਿੱਚ ਸਾਰੇ ਦੁਪੱਟੇ 'ਚ ਵਰਕ ਹੈ ਜੀ। ਦੂਜੇ ਪਾਸੇ ਵੀ ਸੇਮ ਇੱਕ ਕਾਰਨਰ ਤੇ ਹੈਵੀ ਵਰਕ ਕੀਤਾ ਹੋਇਆ ਤੇ ਵਿੱਚ ਸਾਰੇ ਦੁਪੱਟੇ 'ਚ ਵੀ ਵਰਕ ਹੈ। ਪਿਓਰ ਮਸਲੀਨ ਦਾ ਦੁਪੱਟਾ, ਇਹ ਲੁੱਕ ਆ ਜਾਣੀ ਸੂਟ ਦੀ। ਕਿੰਨਾ ਪਿਆਰਾ ਸੂਟ ਹੈ, 2600 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਪਿੰਕ ਕਲਰ, ਲਾਈਟ ਪਿਆਜੀ ਪਿੰਕ ਜਿਹਾ ਸ਼ੇਡ ਹੈ। ਇਹ ਸਾਰਾ ਵਰਕ ਕੀਤਾ ਹੋਇਆ, ਵਿੱਚ ਮਸ਼ੀਨੀ ਵਰਕ ਵੀ ਹੈ, ਹੈਂਡ ਵਰਕ ਵੀ ਹੈ ਜੀ। ਪਿਓਰ ਮਸਲੀਨ ਦਾ ਦੁਪੱਟਾ ਨਾਲ। ਬਹੁਤ ਪਿਆਰਾ ਵਰਕ ਦੁਪੱਟੇ ਤੇ ਹੋਇਆ, ਐਵੇਂ ਹੈਵੀ ਕਾਰਨਰ ਬਣਿਆ, ਵਿੱਚ ਸਾਰੇ ਦੁਪੱਟੇ 'ਚ ਸਾਰਾ ਵਰਕ ਹੈ ਜੀ। ਪੂਰਾ 2.5 ਮੀਟਰ ਦਾ ਦੁਪੱਟਾ, ਫੁੱਲ ਲੈਂਥ ਦੇ ਵਿੱਚ ਇਹ ਲੁੱਕ ਆਣੀ। ਪਿਆਰਾ ਸਰਦਾਰੀ ਸੂਟ ਹੈ। ਕਲਰ ਕੰਬੀਨੇਸ਼ਨ ਤਿੰਨੋਂ ਬਹੁਤ ਸੋਹਣੇ ਆ। 2600 ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਇੱਕ ਡਿਜ਼ਾਈਨ 'ਚ ਮੈਂ ਤੁਹਾਨੂੰ ਦਿਖਾਏ ਆ, 2600 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਡਾਰਕ ਗ੍ਰੇ ਕਲਰ ਦੇ ਵਿੱਚ ਹੈ ਜੀ, ਡਾਰਕ ਸੁਰਮੀ ਗ੍ਰੇ ਕਲਰ। ਬੜਾ ਸੋਹਣਾ ਫੈਬਰਿਕ ਹੈ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਕੱਪੜਾ ਦੇਖੋ ਕਿੰਨਾ ਪਿਆਰਾ, ਬੜਾ ਸੋਹਣਾ ਲਾਈਨਾਂ ਵਿੱਚ ਫੈਬਰਿਕ ਹੈ, ਬੜਾ ਸੋਹਣਾ। ਤੇ ਨੈਕ ਤੇ ਦੇਖ ਸਕਦੇ ਹੋ ਪੈਚ ਵਰਕ ਹੋਇਆ, ਨੀਚੇ ਘੇਰੇ ਤੱਕ ਬਹੁਤ ਸੋਹਣਾ ਹੈਵੀ ਵਰਕ ਹੈ। ਪੂਰੀ ਸ਼ਰਟ ਤੇ ਹੀ ਪੂਰਾ ਹੈਵੀ ਵਰਕ ਹੋਇਆ ਹੋਇਆ। ਇਹ ਆਲ ਓਵਰ ਸੂਟ ਹੈ ਜੀ, ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ।
ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਤੇ ਦੇਖੋ ਪੱਲਿਆਂ ਤੇ ਕਿੰਨਾ ਹੈਵੀ ਵਰਕ ਹੈ। ਮੂੰਗੀਆ ਗ੍ਰੀਨ ਜਿਹੀ ਸ਼ੇਡ ਆ ਰਹੀ ਹੈ, ਗ੍ਰੇ ਨਹੀਂ ਕਹਿ ਸਕਦੇ ਆਪਾਂ ਇਹਨੂੰ, ਡਾਰਕ ਮੂੰਗੀਆ ਗ੍ਰੀਨ ਕਾਲਸ ਤੇ ਉਹ ਵਾਲਾ ਕਲਰ ਆ ਰਿਹਾ ਜੀ ਸੂਟ ਦਾ। ਕਈ ਵਾਰ ਜੇ ਆਪਾਂ ਖੋਲਦੇ ਹਾਂ, ਉਸ ਤੋਂ ਬਾਅਦ ਪਤਾ ਲੱਗਦਾ ਐਗਜ਼ੈਕਟ ਕਲਰ। 2850 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਹੈਗਾ ਮਹਿੰਦੀ ਕਲਰ, ਸੇਮ ਦੇ ਵਿੱਚ ਵਿਦਆਊਟ ਲਾਈਨਿੰਗ ਬਣਨਾ, ਨੈਕ ਤੇ ਪੈਚ ਵਰਕ ਹੈ। ਆਲ ਓਵਰ ਸੂਟ ਹੈ ਤੇ ਸਾਰਾ ਇਹ ਪੈਚ ਵਰਕ ਹੋਇਆ ਘੇਰੇ ਤੱਕ, ਬਹੁਤ ਸੋਹਣਾ। ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੈ ਜੀ ਅੱਜ ਦੇ ਸਾਰੇ। ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ, ਪੈਚ ਵਰਕ ਹੋਇਆ ਡਬਲ, ਤੇ ਲੇਸਿਸ ਦੀ ਫਿਨਿਸ਼ਿੰਗ ਹੈ ਜੀ ਨਾਲ, ਤੇ ਫੋਰ ਸਾਈਡ ਵੀ ਲੇਸ ਲੱਗੀ ਹੋਈ ਹੈ। ਇਹ ਲੁੱਕ ਆ ਜਾਣੀ ਦੁਪੱਟੇ ਦੀ 2850 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮਰੂਨ ਕਲਰ, ਨੈਕ ਤੇ ਵਰਕ ਹੈ, ਸਾਰੀ ਸ਼ਰਟ 'ਚ ਪੈਚ ਵਰਕ ਹੋਇਆ, ਆਲ ਓਵਰ ਸੂਟ, ਮਸਲੀਨ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ ਤੇ ਨਾਲ ਲੇਸ ਦੀ ਫਿਨਿਸ਼ਿੰਗ ਹੈ। ਪਿਓਰ ਮਸਲੀਨ ਦਾ ਦੁਪੱਟਾ 2.5 ਮੀਟਰ ਦਾ। ਇਹ ਲੁੱਕ ਆਣੀ ਹੈ ਜੀ ਸੂਟ ਦੀ 2850 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਗ੍ਰੀਨ ਕਲਰ, ਬੜਾ ਸੋਹਣਾ ਜਿਹਾ ਗ੍ਰੀਨ ਹੈ। ਉਵੇਂ ਨੈਕ ਤੇ ਵਰਕ ਹੈ ਜੀ ਸੇਮ, ਘੇਰੇ ਤੱਕ ਸਾਰਾ ਵਰਕ ਹੋਇਆ। ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਸੋਹਣੇ ਵਰਕ ਦੇ ਨਾਲ। ਪੂਰੀ 2.5 ਮੀਟਰ ਦੀ ਲੈਂਥ ਹੈ ਜੀ ਦੁਪੱਟੇ ਦੀ। ਇਹ ਲੁੱਕ ਆਣੀ ਹੈ ਸੂਟ ਦੀ, ਦੇਖੋ ਕਿੰਨਾ ਪਿਆਰਾ। ਇਹ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ 2850 ਪ੍ਰਾਈਸ ਦੇ ਨਾਲ, ਚਾਰ ਕਲਰ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.